ਲੰਬੇ ਸਮੇਂ ਤੋਂ ਬੰਦ ਪਿਆ ਇਹ ਆਲੀਸ਼ਾਨ airport, ਕਰੋੜਾਂ ਰੁਪਏ ਦੇ ਨਾਲ ਕੀਤੀ ਗਈ ਸੀ ਉਸਾਰੀ। Airport ਦੇ ਹੁੰਦਿਆਂ ਖੱਜਲ ਖੁਆਰ ਹੋ ਰਹੇ ਲੋਕ। ਮਰਹੂਮ ਸਾਂਸਦ ਵਿਨੋਦ ਖੰਨਾ ਨੇ ਕੀਤੀ ਸੀ ਇਸ ਦੀ ਸ਼ੁਰੂਆਤ।
ਪਠਾਨਕੋਟ 'ਚ ਜੀ ਇਹ ਜਦੋਂ ਦੀ ਇਹ ਸਰਕਾਰ ਆਈ ਹੈ ਜਾਂ ਪਿਛਲੀ ਕਾਂਗਰਸ ਸਰਕਾਰ ਆਈ ਸੀ ਜਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਪਿਛਲੇ ਮੇਰੇ ਖਿਆਲ 6-7 ਸਾਲ ਹੋ ਗਿਆ airport ਬੰਦ ਹੀ ਹੈ ਜੀ। ਤੇ ਕੀ ਕਹਿ ਸਕਦਾ ਆਮ ਬੰਦਾ, ਇਹ airport ਬੰਦ ਹੈ। ਜਿਹੜੀ ਤਰੱਕੀ ਜਿਹੜੀ ਮਾੜੀ ਮੋਟੀ ਹੁੰਦੀ ਹੈ ਸ਼ਹਿਰ ਸਾਡੇ ਦੀ, ਉਹਨੂੰ ਡੀਮੋਰਲਾਈਜ਼ ਕਰਤਾ ਜਾਂਦਾ। ਜੇ ਕੁਝ ਪਹਿਲੇ ਤਾਂ ਬਣਦਾ ਨਹੀਂ, ਜੇ ਬਣੇ ਤੇ ਉਹਨੂੰ ਖਤਮ ਕਰ ਦਿੰਦੀ ਹੈ ਸਰਕਾਰਾਂ। ਪਤਾ ਨਹੀਂ ਜੀ ਕੀ ਗੱਲਬਾਤ ਹੈ, ਪਰ ਮੇਰੇ ਹਿਸਾਬ ਨਾਲ ਜੇ ਲੋਕਾਂ ਦਾ, ਵਪਾਰੀ ਦਾ ਨੁਕਸਾਨ ਹੋ ਰਿਹਾ, ਬੰਦਾ ਇੱਕ ਦਿਨ ਚ ਹੀ ਆਉਣ ਜਾਣ ਕਰ ਸਕਦਾ ਹੈ। ਇੱਥੇ ਹਿਮਾਚਲ ਦਾ ਟੂਰਿਸਟ ਬੜਾ ਆਉਂਦਾ, ਹੋਰ ਆਉਂਦਾ, ਸਾਡੇ ਸ਼ਹਿਰ ਦੀ ਉੱਨਤੀ ਹੋ ਜਾਏਗੀ ਜੇ ਕੋਈ airport ਚੱਲ ਜੇ। ਸਾਡੀ ਤੇ ਸਰਕਾਰ ਅੱਗੇ ਇਹੀ ਮੰਗ ਹੈਗੀ ਹੈ ਕਿ ਜਿਹੜਾ airport ਬਣਾਏ ਦਾ, ਜਿੱਥੇ ਪੈਸੇ ਲਾਤੇ ਦੇ ਆ ਸਰਕਾਰ ਨੇ, ਘੱਟੋ ਘੱਟ ਉਹ ਤੇ ਚਾਲੂ ਕੀਤਾ ਜਾਏ। ਭਾਵੇਂ ਹੋਰ ਫੈਸਿਲਿਟੀ ਕੋਈ ਸਰਕਾਰ ਦਵੇ ਤੇ ਉਹ ਨਾ ਦਵੇ, ਉਹ ਤੇ ਸਰਕਾਰ ਦੀ ਮਰਜ਼ੀ ਹੈ, ਪਰ ਜੋ ਹੈ ਜਿਹੜੀ ਬਣਦੀ ਹੈ ਉਹ ਤੇ ਸ਼ੁਰੂ ਕਰੋ। ਘੱਟੋ ਘੱਟ ਕੋਈ ਦੋ ਚਾਰ ਨੌਕਰੀਆਂ ਬਣਨਗੀਆਂ ਜੀ, ਕੋਈ ਟੂਰਿਸਟ ਆਏਗਾ, ਕੋਈ ਤਾਂ ਫਾਇਦਾ ਹੋਏਗਾ ਹੀ। ਇੰਨਾ ਪੈਸਾ ਲਾ ਕੇ ਸਫੇਦ ਹਾਥੀ ਖੜਾ ਕੀਤਾ ਦਾ, ਤੇ ਜੇ ਇਹ ਚੱਲੇਗਾ ਤਾਂ ਲੋਕਾਂ ਨੂੰ ਤਾਂ ਫਾਇਦਾ ਹੋਏਗਾ। ਮੇਰੀ ਤਾਂ ਮੰਗ ਹੈ ਆ, ਮੇਰੀ ਕੀ, ਮੇਰੇ ਹਿਸਾਬ ਨਾਲ ਕੋਈ ਪਠਾਨਕੋਟ ਦਾ ਕੋਈ ਹੀ ਵਿਰਲਾ ਬੰਦਾ ਹੋਏਗਾ ਜਿਹੜਾ ਕਹੇਗਾ ਕਿ ਇਹ ਨਾ ਹੋਏ।
Airport ਦਾ ਮੁੱਦਾ ਤੇ ਹੈ ਹੀ ਆ, ਉਹਦੇ ਇਲਾਵਾ ਹੋਰ ਵੀ ਹੈਗਾ। Airport ਇਸ ਤਰ੍ਹਾਂ ਵਾ ਕਿ ਜੇ ਤੁਸੀਂ ਦਿੱਲੀ ਜਾਣਾ ਵਾ ਜਾਂ ਫਿਰ ਬੈਂਗਲੌਰ, ਕਿਸੇ ਵੀ ਤੁਸੀਂ ਸਟੇਟ 'ਚ ਜਾਣਾ ਵਾ, ਤੇ ਉਹਦੇ ਲਈ ਪਠਾਨਕੋਟ ਦੇ ਲੋਕਾਂ ਨੂੰ ਇੰਨੀ ਕੁ ਦਿੱਕਤ ਹੈਗੀ ਆ। ਪਹਿਲਾਂ ਅੰਮ੍ਰਿਤਸਰ ਜਾਣਾ ਪੈਂਦਾ, ਫਿਰ ਉੱਥੋਂ ਫਲਾਈਟ ਲੈ ਕੇ ਦਿੱਲੀ, ਦਿੱਲੀਓਂ ਉਤਰ ਕੇ ਫਿਰ ਦੁਬਾਰਾ ਜੇ ਤੁਸੀਂ ਬੈਂਗਲੌਰ, ਸੂਰਤ ਜਾਣਾ। ਇਹ ਮੁੱਦਾ ਕਾਫੀ ਦੇਰ ਤੋਂ ਉਠਾਇਆ ਗਿਆ। ਪਹਿਲਾਂ airport ਵਿਨੋਦ ਖੰਨਾ ਜੀ ਦੇ ਟਾਈਮ 'ਤੇ ਥੋੜ੍ਹਾ ਕੁ ਉਹਨਾਂ ਨੇ ਕੀਤਾ ਸੀਗਾ ਕਿ ਅਸੀਂ ਚਲਾ ਦਿਆਂਗੇ, ਪਰ ਉਹਦੇ ਬਾਅਦ ਇਹ ਚਿੱਟਾ ਹਾਥੀ ਬਣ ਗਿਆ ਦਾ ਹੈਗਾ ਜੀ, ਜਿਹਦਾ ਕੋਈ ਹੱਲ ਨਹੀਂ ਹੈਗਾ। ਕਰੋੜਾਂ ਰੁਪਇਆ ਪਠਾਨਕੋਟ ਦੀ ਜਨਤਾ ਦਾ ਟੈਕਸ ਲੈ ਕੇ ਉੱਥੇ ਲਗਾ ਕੇ ਤੇ ਉਹਨੂੰ ਇੱਕ ਖਾਲੀ ਮੈਦਾਨ ਦੀ ਤਰ੍ਹਾਂ, ਸ਼ੋਅ ਪੀਸ ਜਿਹਨੂੰ ਕਹਿੰਦੇ ਆ ਸੀ, ਉਹ ਸ਼ੋਅ ਪੀਸ ਬਣਾ ਕੇ ਰੱਖ ਦਿੱਤਾ ਹੈਗਾ ਵਾ। ਇਹ ਜਿਹੜੀਆਂ ਸਰਕਾਰਾਂ ਆਈਆਂ, ਵਾਅਦੇ ਕਰ ਦਿੰਦੀਆਂ ਜੀ ਅਸੀਂ airport ਨੂੰ ਚਲਾਵਾਂਗੇ, ਵਪਾਰ ਨੂੰ ਵਧਾਵਾਂਗੇ। ਪਠਾਨਕੋਟ 'ਚ ਜਿਹੜਾ ਵਪਾਰ ਹੈਗਾ ਵਾ, ਉਹ ਆਰਮੀ ਦੇ ਸਿਰ 'ਤੇ ਆ। ਇੱਥੇ ਕੋਈ ਖੇਤੀਬਾੜੀ ਨਹੀਂ ਹੈਗੀ ਜੀ, ਕੋਈ ਇੱਥੇ ਫੈਕਟਰੀ ਨਹੀਂ ਹੈਗੀ ਕਿ ਜਿਹਦੇ ਨਾਲ ਪਠਾਨਕੋਟ ਦੀ ਜਨਤਾ ਨੂੰ ਇਨਕਮ ਹੋਏ। ਉੱਪਰੋਂ ਦੀ ਜਿਹੜੇ ਪ੍ਰਵਾਸੀ ਹੈਗੇ ਆ, ਉਹ ਆ ਕੇ ਬੈਠ ਗਏ ਦੇ ਆ। ਉਹ ਜੋ ਪੈਸਾ ਕਮਾਉਂਦੇ ਆ, ਉਹ ਆਪਣੇ ਸ਼ਹਿਰਾਂ ਵਿੱਚ ਪੈਸੇ ਨੂੰ ਟਰਾਂਸਫਰ ਕਰ ਦਿੰਦੇ ਆ, ਜਿਹਦੇ ਨਾਲ ਪਠਾਨਕੋਟ ਦਾ ਬੰਦਾ ਜਿਹੜਾ ਗਰੀਬ ਹੋ ਗਿਆ। ਅਸੀਂ ਇਹ ਨਹੀਂ ਕਹਿੰਦੇ ਕਿ ਕਮਜ਼ੋਰ ਹੋ ਗਿਆ, ਗਰੀਬ ਹੀ ਹੋ ਗਿਆ ਵਾ। ਲੱਖਾਂ। ਸਾਡੀ ਮੰਗ ਆਹੀ ਹੈ ਕਿ airport ਚਲਾਇਆ ਜਾਏ, ਫਲਾਈਟਾਂ ਜਿਹੜੀਆਂ ਇੱਥੋਂ ਹੀ ਚੱਲਣ, ਲੋਕਾਂ ਨੂੰ ਜੰਮੂ ਜਾ ਕੇ ਜਾਂ ਅੰਮ੍ਰਿਤਸਰ ਜਾ ਕੇ ਤਰਲੇ ਨਾ ਮਾਰਨੇ ਪੈਣ। ਜਦ ਸਾਡੇ ਸ਼ਹਿਰ 'ਚ ਫੈਸਿਲਿਟੀ ਹੈ ਵਾ, ਸਾਡੇ ਸ਼ਹਿਰ 'ਚੋਂ ਏਅਰਲਾਈਨਸ, ਉਹ airport 'ਚੋਂ ਫਲਾਈਟਾਂ ਉੱਡ ਸਕਦੀਆਂ ਹੈਗੀਆਂ, ਸਭ ਕੁਛ ਹੈਗਾ ਵਾ, ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਉਂ ਨਹੀਂ ਚਲਾਇਆ ਜਾ ਰਿਹਾ ਹੈਗਾ। ਕਿਆ ਕੋਈ ਭ੍ਰਿਸ਼ਟਾਚਾਰ ਹੈ ਇਹਦੇ ਵਿੱਚ? ਅਤੇ airport ਨੂੰ ਚਲਾਉਣ ਨਾਲ ਜਿਹੜਾ ਵਾ ਸੁੱਖ ਸੁਵਿਧਾਵਾਂ ਵਧਣਗੀਆਂ, ਇੱਕ ਤਾਂ ਵਪਾਰ ਦੀ ਬੜੀ ਵਰਿੱਧੀ ਹੋਏਗੀ, ਟੂਰਿਜ਼ਮ ਵਧੇਗਾ, ਕਿਉਂਕਿ ਜਿਹਨੇ ਵੀ ਹਿਮਾਚਲ ਜਾਣਾ ਉਹਨੂੰ ਪਹਿਲਾਂ ਪਠਾਨਕੋਟ ਰੁਕਣਾ ਪੈਂਦਾ ਹੈ। ਪਠਾਨਕੋਟ ਜਿਹੜਾ ਵਾ ਇੱਕ ਐਸਾ ਸੈਂਟਰ ਹੈ ਜਿੱਥੋਂ ਤੁਸੀਂ ਹਿਮਾਚਲ, J&K ਨੂੰ ਵੀ ਟੱਚ ਕਰਦੇ ਹੋ, ਹਿਮਾਚਲ ਨੂੰ ਵੀ ਟੱਚ ਕਰਦੇ ਹੋ ਔਰ ਆਪਣਾ ਪੰਜਾਬ ਤਾਂ ਹੈ ਹੀ ਹੈ। ਤਿੰਨ ਸਟੇਟਾਂ ਨੂੰ ਟੱਚ ਕਰਨ ਵਾਲਾ ਹਾਰਟ ਪੁਆਇੰਟ ਪਠਾਨਕੋਟ ਹੈ ਅਤੇ ਉਹਦੇ ਵਿੱਚ airport ਦੀ ਫੈਸਿਲਿਟੀ ਨਾ ਹੋਏ ਤਾਂ ਕਿੱਡੀ ਮਾੜੀ ਗੱਲ ਹੈਗੀ ਹੈ।